ਜਿਹੜੇ ਵੀ ਭੈਣ ਭਰਾ ਕੋਲੇ ਆ ਵੀਡੀਓ ਪਹੁੰਚ ਰਹੀ ਹੈ, ਸਭ ਤੋਂ ਪਹਿਲਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਮੈਂ ਵੀਡੀਓ ਬਣਾ ਰਿਹਾ। ਮੇਰੇ ਪਿੰਡ ਦਾ ਇੱਕ ਮੁੰਡਾ ਹੈਗਾ, ਉਹਦਾ ਜੈਂਟਸ ਪਰਸ ਆ ਜਿਹੜਾ ਅੱਜ ਡਿੱਗ ਗਿਆ। ਉਹਦੇ ਵਿੱਚ ਜ਼ਰੂਰੀ ਕਾਗਜ਼ ਨੇਗੇ। ਉਹਦੇ ਵਿੱਚ ਹੈਗਾ ਜੀ ਇੱਕ ਤਾਂ ਮੋਟਰਸਾਈਕਲ ਦੀ ਆਰ ਸੀ ਹੈ, ਇੱਕ ਲਾਇਸੈਂਸ ਹੈਗਾ, ਇੱਕ ਏ ਟੀ ਐਮ ਹੈ, ਇੱਕ ਫੈਕਟਰੀ ਦਾ ਕੰਟੀਨ ਕਾਰਡ ਹੈਗਾ ਟਰਾਈਡੈਂਟ ਫੈਕਟਰੀ ਦਾ, ਇੱਕ ਹੈਗਾ ਗਾ ਗੁਰਪਿਆਰ ਸਿੰਘ ਦਾ ਕਾਰਡ ਹੈ ਬਲਾਕ ਸੰਮਤੀ। ਇਹ ਜਿਹੜੇ ਸਾਰੇ ਡਾਕੂਮੈਂਟ ਨੇ, ਇਹਦੇ ਉੱਪਰ ਜਿਹੜਾ ਨਾਮ ਆਊਗਾ ਉਹ ਗਿਆਨ ਸਿੰਘ ਸਨ ਆਫ ਬਿੱਕਰ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ। ਸੋ ਮੇਰੇ ਪਿੰਡ ਦਾ ਮੁੰਡਾ ਇਹ ਗਿਆਨ ਸਿੰਘ, ਇਹਦਾ ਪਰਸ ਡਿੱਗ- ਡਿੱਗਿਆ ਅੱਜ, ਜਿਹੜਾ ਮੇਨ ਆਪਣਾ ਬੱਸ ਅੱਡਾ ਧਨੌਲੇ ਦਾ, ਉਹ ਤੋਂ ਲੈ ਕੇ ਪਿੰਡ ਭੈਣੀ ਜੱਸਾ ਦੀ ਸੜਕ ਤੱਕ ਉਹਦੇ ਵਿਚਕਾਰ ਡਿੱਗਿਆ ਗਾ। ਜੇ ਕਿਸੇ ਨੂੰ ਲੱਭਦਾ ਗਾ ਤਾਂ ਬੇਨਤੀ ਹੈ ਵੀ ਜਿਹੜਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ ਹੈ, ਇਹ 'ਤੇ ਕਾਲ ਕਰਕੇ ਫੜਾ ਦਿਓ, ਕਿਉਂਕਿ ਜ਼ਰੂਰੀ ਕਾਗਜ਼ ਨੇ ਭਰਾ ਬਣ ਕੇ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕ- ਅ, ਜਿਹੜੇ ਡਾਕੂਮੈਂਟ ਨੇ ਉਹਨਾਂ ਦੇ ਨਾਮ ਜਿਹੜਾ ਆਊਗਾ ਗਿਆਨ ਸਿੰਘ ਸਨ ਆਫ ਬਿੱਕਰ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।